ਰਾ ਹੱਲਾ ਕੀਤਾ ਨਨੇ ਪੁੱਤ ਚੁੱਪ ਕੀਤਾ ਨੂੰ ਗੋਲੀ ਮਾਰ ਕੇ ਗਏ ਆ ਪੁੱਤ ਕੋਈ ਨਹੀਂ ਉੱਤੇ ਗਿਆ ਮਨਦੀਪ ਵੀਰ ਮੇਰਾ ਮੈਨੂੰ ਬੜਾ ਪਿਆਰ ਕਰਦਾ ਮੇਰਾ ਵੀਰ ਆਏ ਮੈਨੂੰ ਨਹੀਂ ਪਤਾ ਵੀਰ ਮੇਰਾ ਵੀਰ ਵਾਪਸ ਲਿਆ ਦੋ ਮੇਰੇ ਵੀਰ ਦੇ ਦੋ ਮੈਨੂੰ ਆਡਾ ਵੀਰ ਇਨਸਾਬ ਜੋ ਆਡੀ ਕੁੜੀ ਰੋਲ ਗਈ ਆਡੀ ਮੁੰਡੀ ਰੋਲ ਗਈ ਸਾਰਾ ਟੱਬਰ ਰੋਲ ਗਿਆ ਸਾਡੇ ਪਿੰਡ ਦਾ ਨੌਜਵਾਨ ਮਨਦੀਪ ਸਿੰਘ ਇਹਦਾ 3-4 ਮਹੀਨੇ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਪਿੰਡ ਦੇ ਵਿੱਚ ਹੀ ਮੁੰਡੇ ਡੇਵਿਡ ਕਰਕੇ ਨਾਮ ਉਹਦਾ ਮੁੰਡਾ ਡੇਵਿਡ ਨਾਮ ਆ ਉਹ ਆਪਾਂ ਚਲੜੇ ਇਹਦੇ ਲੋ ਪਹਿਲਾਂ ਵੀ ਕਿੰਨੇ ਤੋਂ ਸਾਦਾ ਪਚਾ ਦਾਜ ਹੋਇਆ ਸੀ ਠੀਕ ਹੈ ਉਦੋਂ ਜੋ ਪੁਲਿਸ ਨੇ ਵੀ ਬੜੀ ਹਿੰਮਤ ਕਰਕੇ ਉਹਨਾਂ ਨੂੰ ਫੜਿਆ ਵੀ ਰੈਸਟ ਵੀ ਕੀਤਾ ਹਨਾ ਪੁਲਿਸ ਨੇ ਬੜੀ ਮਿਹਨਤ ਵੀ ਕੀਤੀ ਉਹਦੇ ਵਿੱਚ ਹੁਣ ਗੱਲ ਹੈ ਕਿ ਉਹ ਆਪਣੇ ਘਰ ਦੇ ਬਾਹਰ ਖੜਾ ਸੀ ਵਿਚਾਰਾ ਤੇ ਮੁੰਡੇ ਆਏ ਦੋ ਬਾਈਕ ਦੇ ਇਹਨੂੰ ਗੋਲੀ ਸ਼ੂਟ ਕਰਕੇ ਚਲੇ ਗਏ ਇਹਨੂੰ ਮੁੰਡੇ ਨੂੰ ਪਰ ਕਿੰਨਾ ਦਿਨ ਦਿਹਾੜੀ ਤੱਕ ਗੋਲੀਆਂ ਚਲਾਣੀਆਂ ਇਹਨਾਂ ਕੌੜਿਆਂ ਮਾਰ ਗਏ ਠੀਕ ਹੈ ਜੀ ਭਾਈ ਮਾੜੀ ਗੱਲ ਆ ਬਹੁਤ ਮਾੜੀ ਦੁੱਖ ਦੀ ਗੱਲ ਆ ਜੀ ਇੱਕ ਉਹ ਵਿਚਾਰਾ ਛੋਟਾ ਮੁੰਡਾ 24-25 ਸਾਲ ਦੀ ਉਮਰ ਆ ਇੱਕ 1.5 ਸਾਲ ਦੀ ਉਹਦੀ ਬੇਟੀ ਆ ਕਮਾਨ ਵੜਾਉ ਉਹ ਤੇਨੂੰ ਦੀਆਂ ਭੈਣਾਂ ਉਹ ਵਿਚਾਰੇ ਗਰੀਬ ਦੀਆਂ ਤੇ ਮਦਰ ਫਾਦਰ ਦੀ ਖੁਦ ਹੀ ਸੇਵਾ ਕਰਦੇ ਬੜਾ ਦੁੱਖ ਆ ਬੜੀ ਮਾੜੀ ਗੱਲ ਆ ਇਹ ਗੋਲੀ ਜੀ ਜਿਵੇਂ ਬਾਹਰੋਂ ਤੰਨਾ ਲਗਾਇਆ ਗਿਆ ਕੀ ਕਰਾਂ ਚਾਹਾਂ ਪਰਵਾਰ ਵਾਲਾ ਧਰਨਾ ਰੋਸ ਦੱਸ ਰਿਹਾ ਕਿ ਸਾਡਾ ਬੱਚਾ ਚਲਾ ਗਿਆ ਮਾਂ ਪਿਓ ਨੇ ਧਰਨਾ ਹੀ ਲਾ ਸਕਦੇ ਐਤੋਂ ਪਰ ਕੀ ਕਰ ਸਕਦੇ ਹੋ ਧਰਨਾ ਹੀ ਹੈ ਜੀ ਕੋਈ ਪੁਲਿਸ ਕਦੇ ਸ਼ਰਮ ਗੋਲੀਆਂ ਚਲਾਈਆਂ ਪੁਲਿਸ ਨੇ ਪਤਾ ਨਹੀਂ ਐਡਰੈਸ ਨਹੀਂ ਪਾਈ ਉਹਨਾਂ ਕੋਲ ਨਹੀਂ ਪੁਲਿਸ ਨੇ ਤਿੰਨ ਬੰਦੇ ਗੱਲ ਫੜੇ ਸੀ ਜੋ ਪੁਲਿਸ ਨੂੰ ਤਿੰਨ ਬੰਦੇ ਨੂੰ ਫੜੇ ਕਿ ਦੇ ਨਾਮ ਬਾਈ ਨੇ ਬੱਚਾ ਦਿੱਤਾ ਪੁਲਿਸ ਨੇ ਬਾਕੀ ਦੇਖੋ ਹੁਣ ਪੁਲਿਸ ਕੀ ਕਰਦੀ ਐ ਡਿਫਟ ਸਾਬ ਫੜੇ ਨੇ ਆਏ ਨਹੀਂ ਸਾਡੇ ਕੋਲ ਕੋਈ ਨਹੀਂ ਸੌਂ ਪੁਲਿਸ ਨੇ ਕੋਆਪਰੇਟ ਕਰਦੇ ਸਾਨੂੰ ਪੁਲਿਸ ਨੂੰ ਕੋਈ ਹੀ ਮੰਗ ਕਰਦੇ ਆਂ ਕਿ ਜਿਹੜਾ ਸਾਡਾ ਬੰਦਾ ਮਰ ਗਿਆ ਵਾ ਉਹ ਜਿਹੜੇ ਉਸ ਬੰਦੇ ਦੋਸ਼ੀ ਫੜ ਕੇ ਅਰੈਸਟ ਕਰੋ ਜੀ ਬਸ ਅਸਾ ਉਹ ਕੋਈ ਗੱਲ ਨਹੀਂ ਜੀ ਸਰ ਲੱਗਦਾ ਵਾ ਕਿ ਜੇਕਰ ਪੁਲਿਸ ਪਹਿਲਾਂ ਢੰਗ ਦੇ ਨਾਲ ਕਾਰਵਾਈ ਕਰਦੀ ਤੇ ਅੱਜ ਇਹ ਨਹੀਂ ਹੋ ਸਕਦਾ ਸੀ ਬਿਲਕੁਲ ਸੀ ਭਾਜੀ ਚਲੋ ਸੋ ਕਹਿ ਸਕਦੇ ਆ ਪੁਲਿਸ ਵੀ ਆਪਣੀ ਮਿਹਨਤ ਕਰਦੀ ਹੈ ਜਿੰਨੇ ਜੋਗੀ ਹੋਈ ਹੈ ਪੁਲਿਸ ਨੇ ਪਹਿਲੇ ਹੀ ਦੋ ਤਿੰਨ ਬੰਦੇ ਫੜੇ ਆ ਫੜੇ ਆ ਟਾਰਗੇਟ ਵੀ ਕੀਤੇ ਆ ਮਨਦੀਪ ਨੇ ਹੀ ਢਿੰਗਰਾ ਕਲੋਨੀ ਕੱਲ ਪਰਸੋਂ ਦੀ ਚਾਰ ਪੰਜ ਦਿਨ ਦੀ ਗੱਲ ਆ ਢਿੰਗਰਾ ਕਲੋਨੀ ਰੇਡ ਵੀ ਕੀਤਾ ਪੁਲਿਸ ਨੇ ਉਹ ਬੰਦੇ ਫੜਨ ਵਾਸਤੇ ਉਹ ਬੰਦੇ ਉਹਨਾਂ ਤੋਂ ਭੱਜ ਗਏ ਆ ਗਰ੍ਹ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਬੰਦੇ ਫੜੇ ਹੋਏ ਆ ਜਿਹੜੇ ਭਰਾ ਉਹਨਾਂ ਦੇ ਫੜੇ ਗਏ ਆ ਕਜਨ ਬ੍ਰਦਰ ਫੜੇ ਗਏ ਨੇ ਉਹ ਛੱਡ ਦਿੱਤੇ ਗਏ ਨੇ ਉਹ ਜੀ ਕੋਈ ਇਹਨਾ ਇੱਕ ਉਹ ਕੋ ਸਰਪੰਚ ਆ ਇਹਨਾਂ ਪਿੰਡ ਦਾ ਉਹ ਆਪਣੀ ਜ਼ਿੰਮੇਵਾਰ ਤੇ ਲੈ ਗਿਆ ਜੀ ਮੈਂ ਪੇਸ਼ ਕਰਾਂਗਾ ਜੀ ਠੀਕ ਹੈ ਜੀ ਭਾਈ ਸਾਡਾ ਜੱਟ 307 ਦਾ ਤਰ੍ਹਾਂ ਹੁੰਦੇ ਮੇਰਾ ਨਾਮ ਸਰਵਣ ਸਰਵਣ ਕੀ ਲੱਗਦਾ ਜਰਾ ਮੇਰਾ ਸਾਲਾ ਹੈ ਅੱਛਾ ਤੇ ਜਿਹੜੇ ਬੰਦਿਆਂ ਗੋਲੀਆਂ ਮਾਰੀਆਂ ਉਹ ਕੀ ਨਾਸ ਹੋਣਾ ਦੇਵੜ ਦੇ ਜਿਹੜੀ ਗੋਲੀਆਂ ਮਾਰੀਆਂ ਇਹ ਲੜਾਈ ਮਾਰੀ ਮੋਢੀ ਪਹਿਲੇ ਝਗੜਾ ਹੋਇਆ ਸੀ ਉਹ ਪਹਿਲਾਂ ਵੀ ਗੋਲੀ ਮਾਰ ਕੇ ਗਏ ਅੱਜ ਫੇਰ ਸਾਡੇ ਭਰਾ ਦੇ ਗੋਲੀ ਮਾਰ ਇਹ ਪਹਿਲਾਂ ਪੁਲਿਸ ਕਰਦੀ ਕੀ ਆ 307 ਦਾ ਧਾਰਾ ਪਹਿਲਾਂ ਲੱਗੀ ਉਹ ਕਿੱਥੇ ਬੰਦੇ ਗਏ ਆ 6-7 ਬੰਦਿਆਂ ਹੀ ਲਖਾਏ ਹੋਏ ਆ ਜੇ ਅਸੀਂ ਕੱਲ ਤਿੰਨ ਬੰਦੇ ਫੜਾਏ ਹੋਏ ਆ ਉਹ ਤਿੰਨ ਬੰਦੇ ਕਿੱਥੇ ਆ ਇਹ ਆਪ ਖੋਦ ਬਣਾਏ ਨਾਲਾ ਦੇ ਮੁੰਡਿਆਂ ਨੇ ਉਹ ਤਿੰਨ ਬੰਦੇ ਕਿੱਥੇ ਗਏ ਆ ਪੁਲਿਸ ਪਤਾ ਨਹੀਂ ਜੁ ਇੰਨਾ ਨੂੰ ਕੀ ਕੀਤਾ ਪੁਲਿਸ ਨੇ ਸਾਡੇ ਸਾਹਮਣੇ ਦਰਜਾਣਾ ਵੀ ਕਿੱਥੇ ਹੈ ਗਏ ਜੋ ਜਿਹੜੇ ਮੁੰਡਿਆਂ ਗੋਲੀਆਂ ਬਿਮਾਰੀਆਂ ਜਾਂ ਉਹ ਬੰਦੇ ਮਾਰੇ ਦੇ ਆ ਹਾਂਜੀ ਦੇ ਬਟੂਨੇ ਹਾਂਜੀ ਹਾਂਜੀ ਕੰਮ ਕੀ ਹੋਣਾ ਬੰਦਿਆਂ ਦਾ ਇਹੋ ਹੀ ਗੁੰਡਾਗਰਦੀ ਛਟਾਪਟਾ ਲੜਾਈਆਂ ਝਗੜੇ ਖੋਵਾ ਮਟ ਜਿਹੜਾ ਅਜ ਮਾਰਿਆ ਗਿਆ ਵਾ ਇਹਦੇ ਪਰਿਵਾਰਕ ਮੈਂਬਰ ਰਿਪੋਰਟ ਕੋਲ ਹੈ ਪਰਿਵਾਰਕ ਇੱਧੀਆਂ ਤਿੰਨ ਭੈਣਾਂ ਤੇ ਇੱਕ ਮਾਂ ਤੇ ਇੱਕ ਪਿਓ ਦੋ ਇੱਕ ਭਰਾ ਹੋ ਰਿਹਾ ਹੈ ਉਮਰ ਕਿੰਨੀ ਹੈ ਇਹਦੀ ਜੀ ਉਮਰ ਵੱਧ ਤੋਂ 23-27 ਸਾਲ ਹੋएगी ਵੱਧ ਨਹੀਂ ਹੋएगी 30 ਸਾਲ ਹੋएगी ਜੀ ਕੀ ਕਰਦੇ ਪੁਲਿਸ ਹਾਂਜੀ ਮੰਗ ਕਰਦੇ ਪੁਲਿਸ ਕੋਲ ਪੁਲਿਸ ਕੋਲ ਮੰਗ ਕਰਦੇ ਵੀ ਸਾਡੇ ਸਾਹਮਣੇ ਲਿਆ ਕੇ ਹੱਥ ਤੇ ਗੋਲੀ ਮਾਰੀ ਜਾਵੇ ਉਹਨੂੰ ਸਾਡੇ ਸਾਹਮਣੇ ਮਾਰੀ ਜਾ ਕੇ ਲਿਆ ਕੇ ਸਾਨੂੰ ਤਾਂ ਯਕੀਨ ਹੋਣਾ ਵਾ ਬੇਰ ਲਾੜੇ ਬਾਂਸਲਾ ਉਹ ਤਾਂ ਕੁਝ ਨਹੀਂ ਸਾਡਾ ਹੈਗਾ ਧਰਨਾ ਕਿਹੜੀ ਜਗ੍ਹਾ ਤੇ ਲਗਾਇਆ ਵਾ ਤੇ ਕਿੰਨਾ ਚਿਰ ਧੜਾ ਧਰਨਾ ਚੱਲੀ ਰਹੇਗਾ ਜਿੰਨਾ ਚਿਰ ਸਰਕਾਰ ਸਾਡੀ ਮੰਗ ਪੂਰੀ ਨਹੀਂ ਹੁੰਦੀ ਉਹਨਾਂ ਤੱਕ ਅਸੀਂ ਮੌਜੂਦ ਰਾਵਾਂਗੇ ਸਾਡਾ ਮਾਲਾ ਦੇ ਧਰਨਾਗਾ ਪੁਲ ਦੇ ਉੱਤੇ ਇੱਕ ਮਿੰਟ ਦੱਸਦਾ ਮੈਂ ਪਹਿਲਾਂ ਗੱਲ ਕਰ ਲਈਏ ਦੋ ਮਿੰਟ ਧਰਨਾ ਲਾਉਂਦਾ ਕਾਰਨ ਕੀ ਬਣਿਆ ਨਹੀਂ ਉਹ ਫਾਇਰ ਇਨਸੀਡੈਂਟ ਹੋਇਆ ਸੀਗਾ ਉਹਦੀ ਮੌਤ ਹੋ ਗਈ ਲੜਕੇ ਦੀ ਉਹਦੇ ਜਹੀਂ ਉਹਨਾਂ ਨੂੰ ਫੜ ਲੈਣਾ ਛੇਤੀ ਕੋਈ ਬੰਦੇ ਫੜਾਏ ਕੋਈ ਪੁਲਿਸ ਨੇ ਕਹਿੰਦੇ ਕੋਈ ਚਿੰਕੇ ਬੰਦੇ ਫੜਾਏ ਨਹੀਂ ਨਹੀਂ ਅਜੇ ਨਹੀਂ ਫੜਾਏ ਉਹ ਤਾਂ ਅਸੀਂ ਆਪਣੇ ਆਪ ਕੋਈ ਰੇਡ ਸੀਗਾ ਵੀ ਸ਼ੱਕ ਦੇ ਵਿੱਚ ਸੋਰਸ ਲਾਏ ਆ ਜੀ ਫੜ ਲੈਣਾ ਉਹਨਾਂ ਨੂੰ ਜਲਦੀ ਅਸੀਂ ਡੇਵਿਡ ਨੂੰ ਤੇ ਕਾਸ਼ੀ ਜਿਹੜਾ 메ਨ ਦੋਸ਼ੀ ਹੈ ਮਨਦੀਪ ਵੀ ਨਾਲ ਲੜਕਾ ਹੈ ਵੀ ਮੇਰਾ ਦੇਵਿਡ ਤੇ ਕਾਸ਼ੀ ਇਹਨੇ ਪਹਿਲਾਂ ਵੀ ਗਲੀ ਗੋਲੀ ਚਲਾਈਆਂ ਸੀ ਨੌਜਵਾਨਾਂ ਨੇ ਪਹਿਲਾਂ ਇਹ ਘਰੋਂ ਦੇ ਖਾਨਾ ਬਦੋਸ਼ ਹੈ ਉਹਦੇ ਫਾਦਰ ਨੂੰ ਵੀ ਰੇਡ ਕੀਤਾ ਹੈ ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਾਓ ਉਹਦੇ ਮਗਰ ਅਸੀਂ ਟੀਮਾਂ ਲਾਈਆਂ